ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਹੈ। ਬੀਜੇਪੀ ਨੂੰ ਹਿੰਦੁਸਤਾਨ ਦੇ ਵਿੱਚ ਤਿੰਨ ਸੌ ਸੱਤਰ ਤੋਂ ਵੱਧ ਇਕੱਲੇ ਤੌਰ ਤੇ ਉਮੀਦਵਾਰ ਜਿੱਤ ਕੇ ਆਣਗੇ ਤੇ ਆਪਣਾ ਜੋ ਐਨਡੀਏ ਦਾ ਅਲਾਇੰਸ ਹੈ, ਚਾਰ ਸੌ ਤੋਂ ਪਲੱਸ ਆਪਾਂ ਜਿੱਤ ਕੇ ਆਵਾਂਗੇ, ਇਹ ਮੈਂ ਦਾਅਵੇ ਨਾਲ ਕਹਿ ਸਕਦਾ। ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਇਹ ਜੋ ਇੰਡੀਆ ਦਾ ਗੱਠਜੋੜ ਦੀ ਗੱਲ ਕਰ ਰਹੇ ਹੋ, ਇਹਦੇ ਪੱਲੇ ਕੁਝ ਨਹੀਂ ਹੈ। ਕਿ ਆਮ ਆਦਮੀ ਪਾਰਟੀ ਦੇ ਕੋਲ ਕੋਈ ਨਵੇਂ ਚਿਹਰੇ ਨਹੀਂ ਮਿਲੇ, ਇਸ ਕਰਕੇ ਉਹਨਾਂ ਨੂੰ ਆਪਣੇ ਪੁਰਾਣੇ ਚਿਹਰੇ ਵਰਤਣੇ ਪਏ। ਤੁਸੀਂ ਭਗਵੰਤ ਮਾਨ ਦੇ ਘਰ ਦੇ ਸਾਹਮਣੇ ਜਾ ਕੇ ਦੇਖ ਲਓ, ਰੋਜ਼ ਤੇ ਰੋਜ਼ ਧਰਨੇ ਦਿੱਤੇ ਜਾ ਰਹੇ ਹੈ। ਇਹ ਸਿਰਫ ਤੇ ਸਿਰਫ ਬਿਆਨਬਾਜ਼ੀ ਹੈ, ਗਰਾਊਂਡ ਤੇ ਕੁਝ ਨਹੀਂ ਹੈ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਤਿਆਰੀਆਂ ਕਰ ਲਈਆਂ ਹਨ ਅਤੇ ਕੁਝ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਨੂੰ ਵੀ ਐਲਾਨ ਦਿੱਤਾ ਗਿਆ ਹੈ। ਜਿਸ ਤਰ੍ਹਾਂ ਕਿ ਸੰਗਰੂਰ ਤੋਂ ਵਿਧਾਇਕ ਅਤੇ ਮਿਨਿਸਟਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਸੰਗਰੂਰ ਤੋਂ ਐਮਪੀ ਦੀ ਚੋਣਾਂ ਦੇ ਵਾਸਤੇ ਉਮੀਦਵਾਰ ਐਲਾਨਿਆ ਗਿਆ ਹੈ। ਇਸੇ ਤਰ੍ਹਾਂ ਦੀ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਉਹਨਾਂ ਵੱਲੋਂ ਆਪਣੇ ਮਿਨਿਸਟਰਾਂ ਨੂੰ ਅੱਠ ਥਾਂ ਤੋਂ ਐਮਪੀ ਐਲਾਨਿਆ ਗਿਆ ਹੈ। ਇਹਨਾਂ ਸਾਰੇ ਵਿਸ਼- ਵਿਸ਼ਿਆਂ ਤੇ ਚਰਚਾ ਕਰਨ ਵਾਸਤੇ ਸਾਡੇ ਨਾਲ ਭਾਜਪਾ ਦੇ ਪ੍ਰਧਾਨ ਅਰਵਿੰਦ ਖੰਨਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨਜ਼ਦੀਕ ਨੇ, ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਮੀਤ ਹੇਅਰ ਨੂੰ ਸੰਗਰੂਰ ਤੋਂ ਟਿਕਟ ਐਲਾਨੀ ਗਈ ਹੈ?
ਠੀਕ ਹੈ, ਦੇਖੋ, ਉਹਨਾਂ ਨੇ ਆਪਣੇ ਅ, ਅ, ਸਾਰੇ ਜੋ ਮੰਤਰੀ ਹਾਂ ਉਹਨਾਂ ਨੂੰ ਅ, ਅ, ਪਾਰਲੀਮੈਂਟ ਦੇ ਚੋਣ ਲੜਨ ਵਾਸਤੇ ਐਲਾਨ ਕੀਤਾ ਹੈ। ਉਹਨਾਂ ਦੇ ਆਪਣੀ ਇੰਟਰਨਲ ਵਰਕਿੰਗ ਹੈ, ਪਰ ਗੱਲ ਜੋ ਸੋਚਣ ਵਾਲੀ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਕੋਲ ਕੋਈ ਨਵੇਂ ਚਿਹਰੇ ਨਹੀਂ ਮਿਲੇ, ਇਸ ਕਰਕੇ ਉਹਨਾਂ ਨੂੰ ਆਪਣੇ ਪੁਰਾਣੇ ਚਿਹਰੇ ਵਰਤਣੇ ਪਏ। ਕੋਈ ਨਵਾਂ ਬੰਦਾ ਭਾਰਤੀ ਅ, ਅ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਇਆ ਕਿ ਉਹਨਾਂ ਨੂੰ ਆਪਣੇ ਪੁਰਾਣੇ ਜੋ ਆਪਣੇ ਬਾਨਵੇਂ ਐਮਐਲਏ ਆ ਉਹਨਾਂ ਤੋਂ ਬੰਦੇ ਚੁਣਨੇ ਪੈ ਰਹੇ ਹੈ। ਉਹਦਾ ਇਹੀ ਦਿਖਾਈ ਜਾਂਦਾ ਹੈ ਕਿ ਮਾਹੌਲ ਆਮ ਆਦਮੀ ਪਾਰਟੀ ਦੇ ਹੱਕ 'ਚ ਨਹੀਂ ਹੈ।
ਸਰ, ਭਗਵੰਤ ਮਾਨ ਜੀ ਗੱਲਾਂ ਕਰਿਆ ਕਰਦੇ ਸੀ ਪਹਿਲਾਂ ਆਮ ਆਦਮੀ ਪਾਰਟੀ ਦੀ ਜਦੋਂ ਚੋਣ ਅ, ਜਿ- ਦੇ ਇਲੈਕਸ਼ਨ ਦੇ ਵਿੱਚ ਕਿ ਜਿਮਨੀ ਚੋਣ ਜੋ ਹੁੰਦੀ ਹੈ ਇਹ ਕਿਤੇ ਨਾ ਕਿਤੇ ਜਨਤਾ ਤੇ ਦੁਬਾਰਾ ਇਲੈਕਸ਼ਨ ਹੋਣਾ ਹੁੰਦਾ ਹੈਗਾ, ਉਸ ਤੇ ਜਨਤਾ ਤੇ ਬੋਝ ਪੈਂਦਾ। ਲੇਕਿਨ ਅੱਜ ਇਹਨਾਂ ਵੱਲੋਂ ਜੋ ਅੱਠ ਚਿਹਰੇ ਨੇ, ਅੱਠੇ ਐਲਾਨੇ ਗਏ ਨੇ, ਜੇ ਅੱਠੇ ਜਿੱਤਦੇ ਨੇ ਤਾਂ ਤੁਹਾਨੂੰ ਲੱਗਦਾ ਨਹੀਂ ਕਿ ਅ, ਜਨਤਾ ਦੇ ਉੱਪਰ ਇਸ ਦਾ ਪ੍ਰਭਾਵ ਪਵੇਗਾ ਜੀ?
ਇਹਦੀ ਚਿੰਤਾ ਕਰਨ ਦੀ ਲੋੜ ਨਹੀਂ, ਇੱਕ ਵੀ ਨਹੀਂ ਜਿੰਦਾ ਜਿੱਤਦਾ ਉਹਨਾਂ ਦਾ ਬੰਦਾ, ਤੇ ਉਸ ਪਾਸੇ ਸਾਨੂੰ ਵਰੀ ਕਰਨ ਦੀ ਲੋੜ ਨਹੀਂ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਖਾਤੇ ਨਹੀਂ ਖੁੱਲ੍ਹਣੇ।
ਆਮ ਆਦਮੀ ਪਾਰਟੀ ਵੱਲੋਂ ਕਿਹਾ ਥਾਂ ਥਾਂ ਤੇ ਬੈਨਰ ਲਗਾਏ ਗਏ ਨੇ, ਦੋ ਬਿਆਲੀ ਹਜ਼ਾਰ ਨੌ ਸੌ ਨੌਕਰੀਆਂ ਜੋ ਉਹਨਾਂ ਵੱਲੋਂ ਦਿੱਤੀਆਂ ਗਈਆਂ ਹਨ ਅਤੇ ਆਪ- ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਭਗਵੰਤ ਮਾਨ ਦੇ ਘਰ ਦੇ ਸਾਹਮਣੇ ਜਾ ਕੇ ਦੇਖ ਲਓ, ਰੋਜ਼ ਤੇ ਰੋਜ਼ ਧਰਨੇ ਦਿੱਤੇ ਜਾ ਰਹੇ ਆ ਬੇਰੁਜ਼ਗਾਰਾਂ ਦੇ ਧਰਨੇ, ਵੱਖਰੇ ਵੱਖਰੇ ਜਥੇਬੰਦੀਆਂ ਨੇ ਉੱਥੇ, ਯੂਨੀਅਨ ਨੇ ਉੱਥੇ ਧਰਨੇ ਦਿੱਤੇ ਹੈ। ਤੇ ਜੇ ਭਗਵੰਤ ਮਾਨ ਸਾਹਿਬ ਨੇ ਨੌਕਰੀਆਂ ਦਿੱਤੀ ਹੋਣੀ ਦਿੱਤੀ ਤੇ ਫਿਰ ਉੱਥੇ ਇਕੱਠ ਨਹੀਂ ਹੁੰਦਾ, ਇਸ ਤਰੀਕੇ ਦੇ ਧਰਨੇ ਨਹੀਂ ਹੁੰਦੇ। ਇਹ ਸਿਰਫ ਤੇ ਸਿਰਫ ਬਿਆਨਬਾਜ਼ੀ ਹੈ, ਗਰਾਊਂਡ ਤੇ ਕੁਛ ਨਹੀਂ ਹੈ। ਜਿਸ ਤੁਹਾਡੇ ਪੰਜਾਬ ਦਾ ਇੰਨਾ ਬੁਰਾ ਹਾਲ ਹੈ ਕਿ ਜੋ ਜੋ ਵਾਅਦੇ ਭਗਵੰਤ ਮਾਨ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਕੀਤੇ ਸੀ, ਇੱਕ ਵੀ ਵਾਅਦਾ ਸਿਰੇ ਨਹੀਂ ਚੜ੍ਹਿਆ। ਔਰ ਗੱਲ ਹਕੀਕਤ ਇਹ ਹੈ ਕਿ ਪੰਜਾਬ ਦੇ ਉੱਤੇ ਇੰਨਾ ਕਰਜ਼ਾ ਲਿੱਤਾ ਜਾ ਰਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਤਿੰਨ ਮਹੀਨੇ ਬਾਅਦ ਪੰਜਾਬ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਵੀ ਦੇਣ ਜੋਗੀ ਹੋਣਾ।
ਸਰ, ਇੰਡੀਆ ਗੱਠਜੋੜ ਕਿਸ ਤਰ੍ਹਾਂ ਦੇਖਦੇ ਹੋ? ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਜੋ ਗੱਠਜੋੜ ਹੈ, ਇੱਕ ਕਈ ਸਟੇਟਾਂ 'ਚ ਗੱਠਜੋੜ ਹੈ, ਕਈ ਸਟੇਟਾਂ ਵਿੱਚ ਉਹ ਆਹਮਣੋ ਸਾਹਮਣੇ ਹੋ ਕੇ ਲੜਨਗੇ।
ਦੇਖੋ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ, ਇਹ ਜੋ ਇੰਡੀਆ ਦਾ ਗੱਠਜੋੜ ਦੀ ਗੱਲ ਕਰ ਰਹੇ ਹੋ, ਇਹਦੇ ਪੱਲੇ ਕੁਛ ਨਹੀਂ ਹੈ। ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਹੈ। ਬੀਜੇਪੀ ਨੂੰ ਹਿੰਦੁਸਤਾਨ ਦੇ ਵਿੱਚ ਤਿੰਨ ਸੌ ਸੱਤਰ ਤੋਂ ਵੱਧ ਇਕੱਲੇ ਤੌਰ ਤੇ ਉਮੀਦਵਾਰ ਜਿੱਤ ਕੇ ਆਉਣਗੇ ਤੇ ਆਪਣਾ ਜੋ ਐਨਡੀਏ ਦਾ ਅਲਾਇੰਸ ਹੈ, ਚਾਰ ਸੌ ਤੋਂ ਪਲੱਸ ਆਪਾਂ ਜਿੱਤ ਕੇ ਆਵਾਂਗੇ, ਇਹ ਮੈਂ ਦਾਅਵੇ ਨਾਲ ਕਹਿ ਸਕਦਾ ਤੁਹਾਨੂੰ।
ਸਰ, ਪੰਜਾਬ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ? ਤੁਸੀਂ ਜਾਂਦੇ ਹੋ, ਲੋਕਾਂ ਵਿੱਚ ਵਿਚਰਦੇ ਹੋਗੇ, ਕਿਹੋ ਜਿਹਾ ਰਿਸਪੌਂਸ ਮਿਲਦਾ ਲੋਕਾਂ ਦਾ ਜੀ?
ਪੰਜਾਬ ਦੇ ਲੋਕ ਬੜੇ ਦੁਖੀ ਹੈ। ਉਹ ਸਾਡੇ ਕੰਨੀ ਦੇਖ ਰਹੇ, ਭਾਰਤੀ ਜਨਤਾ ਪਾਰਟੀ ਕੰਨੀ ਦੇਖ ਰਹੇ ਹੈ। ਲੋਕਾਂ ਦੇ ਵਿੱਚ ਵਿਸ਼ਵਾਸ ਹੈ ਹੁਣ ਕਿ ਜੇ ਪੰਜਾਬ ਦਾ ਭਲਾ ਕੋਈ ਕਰ ਸਕਦਾ ਹੈ ਤੇ ਭਾਰਤੀ ਜਨਤਾ ਪਾਰਟੀ ਤੇ ਮੋਦੀ ਜੀ ਹੀ ਕਰ ਸਕਦੇ ਹੈ, ਤੇ ਇਸ ਕਰਕੇ ਲੋਕ ਸਾਡੇ ਕੰਨੀ ਦੇਖ ਰਹੇ ਔਰ ਸਾਡੇ ਨਾਲ ਜੁੜ ਰਹੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਦ ਸਾਡੇ ਟਿਕਟਾਂ ਦੇ ਐਲਾਨ ਹੋ ਜਾਣਗੇ, ਤੁਸੀਂ ਦੇਖੋਗੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸਾਡੇ ਨਾਲ ਜੁੜਨਗੇ ਔਰ ਸਾਨੂੰ ਵੱਡੇ ਪੱਧਰ ਤੇ ਇੱਥੇ ਜਿੱਤ ਮਿਲੇਗੀ। ਅੱਜ ਵੀ ਭਗਵੰਤ ਮਾਨ ਇੰਨਾ ਭਾਰਤੀ ਜਨਤਾ ਪਾਰਟੀ ਤੋਂ ਜੋ ਸਾਡੇ ਜੋ ਜੋ ਸਾਡੀ ਛਵੀ ਬਣ ਰਹੀ, ਉਸ ਤੋਂ ਇੰਨਾ ਡਰਿਆ ਵਾ ਕਿ ਇਹ ਜੋ ਸਾਰੇ ਜੋ ਉਹ ਜੋ ਵੀ ਕਰ ਸਕਦਾ ਹੈ ਲੋਕਾਂ ਨੂੰ ਪਕੜ ਲੋਕਾਂ ਨੂੰ ਸਾਡੇ ਖਿਲਾਫ ਜਾਂ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਰਨ ਦੀ ਪੂਰੀ ਰਾਜਨੀਤੀ ਉਹਨੇ ਅਜਮਾਏ ਅਜਮਾ ਰੱਖੀ ਹੈ। ਪਰ ਅੱਜ ਲੋਕ ਸਾਡੇ ਨਾਲ ਹੈ, ਸਾਨੂੰ ਕੋਈ ਚਿੰਤਾ ਦੀ ਗੱਲ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਵਿੱਚ ਵੀ ਔਰ ਦੇਸ਼ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਜਿੱਤ ਪ੍ਰਾਪਤ ਹੋਣੀ ਹੈ।
ਕਾਂਗਰਸ ਆਗੂਆਂ ਵੱਲੋਂ ਲਗਾਤਾਰ ਕਿਹਾ ਜਾਂਦਾ ਹੈ ਕਿ ਸਾਡੇ ਰਾਜ ਦੇ ਵਿੱਚ ਮਹਿੰਗਾਈ ਬੜੀ ਘੱਟ ਸੀ, ਸਿਲੰਡਰ ਦੇ ਰੇਟ ਬੜੇ ਘੱਟ ਸੀ, ਜਦੋਂ ਦੀ ਮੋਦੀ ਸਰਕਾਰ ਆਈ ਹੈ ਤੇ ਮਹਿੰਗਾਈ ਬਹੁਤ ਜ਼ਿਆਦਾ ਵਧੀ ਹੈ।
ਬਿਲਕੁਲ ਗਲਤ ਹੈ। ਉਹਨਾਂ ਨੂੰ ਕਹੋ ਅੰਕੜੇ ਕੱਢ ਕੇ ਦੱਸੇ ਸਾਨੂੰ। ਜਿੰਨੀ ਤਰੱਕੀ ਇਸ ਦੇਸ਼ ਦੀ ਔਰ ਗਰੀਬਾਂ ਦੀ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੇ ਸਮੇਂ ਹੋਈ ਹੈ, ਮੇਰੇ ਖਿਆਲ ਮੇਂ ਇੰਨੀ ਤਰੱਕੀ ਤੇ ਗਰੀਬਾਂ ਨੂੰ ਜੋ ਬੈਨੀਫਿਟਸ ਮਿਲੇ ਹੈ, ਇਸ ਪੱਧਰ ਤੇ ਕਦੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਮਿਲੇ ਹੋਣੇ, ਜਿੰਨਾ ਗਰੀਬਾਂ ਵਾਸਤੇ ਮੋਦੀ ਸਰਕਾਰ ਨੇ ਕੀਤਾ।
ਸਰ, ਤੁਹਾਨੂੰ ਲੱਗਦਾ ਨਹੀਂ ਕਿ ਜੋ ਕਿਸਾਨਾਂ ਤੇ ਤਸ- ਤਸ਼ੱਦਦ ਹੋਇਆ ਗਾ, ਕਾਫੀ ਲੰਬੇ ਸਮੇਂ ਹੁਣ ਵੀ ਧਰਨੇ ਤੇ ਬੈਠੇ ਨੇ, ਇਸ ਚੀਜ਼ ਦਾ ਪੰਜਾਬ ਦੇ ਉੱਪਰ ਜੋ ਇਲੈਕਸ਼ਨ ਆਣੇ ਨੇ ਕਿੰਨਾ ਕੁ ਅਸਰ ਪਵੇਗਾ?
ਦੇਖੋ, ਜੋ ਜਾਖੜ ਸਾਹਿਬ ਨੇ ਇੱਕ ਬਿਆਨ ਦਿੱਤਾ ਹੈ, ਉਹਦਾ ਹਲੇ ਵੀ ਆਪਾਂ ਉਹਦੇ ਜਵਾਬ ਦਾ ਹਲੇ ਵੀ ਵੇਟ ਕਰ ਰਹੇ ਹਾਂ। ਜਾਖੜ ਸਾਹਿਬ ਨੇ ਪਹਿਲੇ ਤਾਂ ਕੇਂਦਰ ਸਰਕਾਰ ਨੇ ਪੰਜ ਫਸਲਾਂ ਤੇ ਐਮਐਸਪੀ ਦੇਣ ਦਾ ਐਲਾਨ ਕੀਤਾ ਸੀ, ਕਿਸਾਨਾਂ ਨੇ ਉਸ ਗੱਲ ਨੂੰ ਮੰਨੀ ਨਹੀਂ। ਉਹਦੇ ਬਾਅਦ ਜਾਖੜ ਸਾਹਿਬ ਨੇ ਇਹ ਰਿਕੁਐਸਟ ਕੀਤੀ ਕਿਸਾਨਾਂ ਨੂੰ ਕਿ ਤੁਸੀਂ ਮੈਨੂੰ ਦੱਸੋ ਤੁਸੀਂ ਕੌਣ ਸੇ ਫਸਲਾਂ ਤੇ ਐਮਐਸਪੀ ਚਾਹੁੰਦੇ ਹੋ ਔਰ ਕੌਣ ਅੱਜ ਜੋ ਫਸਲਾਂ ਜੋ ਲੋਕ ਉਗਾ ਰਹੇ ਹੈ, ਚਾਹੇ ਝੋਨਾ ਹੋਵੇ, ਚਾਹੇ ਕਣਕ ਹੋਵੇ, ਕੌਣ ਉਹ ਛੱਡ ਛੱਡ ਕੇ ਕੋਈ ਦੂਜੀ ਫਸਲ ਲਗਾਉਣ ਲਈ ਤਿਆਰ ਹੈ ਤੇ ਮੈਂ ਉਹਦੇ ਵਾਸਤੇ ਤੁਹਾਨੂੰ ਐਮਐਸਪੀ ਲੈ ਕੇ ਦੇਵਾਂਗਾ। ਹਾਲੇ ਤੱਕ ਇੱਕ ਵੀ ਪੰਜਾਬ ਦੇ ਜਥੇਬੰਦੀ ਨੇ, ਕਿਸਾਨੀ ਜਥੇਬੰਦੀ ਨੇ ਉਹਦੇ ਬਾਰੇ ਉਹਦੇ ਜਵਾਬ ਨਹੀਂ ਦਿੱਤਾ। ਦੇਖੋ, ਗੱਲ ਐਮਐਸਪੀ ਦੀ ਨਹੀਂ ਹੈ, ਜਹਾਂ ਤੱਕ ਮੇਰੀ ਸੋਚ ਹੈ। ਸੋਚ ਹੈ ਆਮਦਨੀ ਦੀ। ਅੱਜ ਕਿਸਾਨ ਕਰਜ਼ੇ ਦੇ ਵਿੱਚ ਡੁੱਬਿਆ, ਕਿਸਾਨਾਂ ਦਾ ਹਾਲ, ਮੈਂ ਸਹਿਮਤ ਹੈ ਕਿਸਾਨਾਂ ਦੇ ਨਾਲ, ਮਾੜਾ ਹੈ, ਪਰ ਗੱਲ ਐਮਐਸਪੀ ਦੀ ਨਹੀਂ ਹੈ। ਜੇ ਕੱਲ ਕੱਲੇ ਐਮਐਸਪੀ ਦੀ ਹੁੰਦੀ ਤੇ ਨਾਲ ਦੇ ਸੂਬੇ ਦੇ ਵਿੱਚ, ਹਰਿਆਣਾ ਦੇ ਸੂਬੇ ਦੇ ਵਿੱਚ ਬੀਜੇਪੀ ਦੀ ਸਰਕਾਰ ਨੇ ਚੌਦਾਂ ਫਸਲਾਂ ਤੇ ਐਮਐਸਪੀ ਦਿੱਤੀ ਹੈ। ਭਗਵੰਤ ਮਾਨ ਸਾਹਿਬ ਇਲੈਕਸ਼ਨ ਤੋਂ ਪਹਿਲਾਂ ਕਹਿੰਦੇ ਸੀ ਕਿ ਜਿਸ ਦਿਨ ਮੇਰੀ ਸਰਕਾਰ ਬਣੇਗੀ, ਬਾਈ ਫਸਲਾਂ ਤੇ ਮੈਂ ਆਪ ਐਮਐਸਪੀ ਦੇਵਾਂਗਾ। ਇਹ ਸੋਸ਼ਲ ਮੀਡੀਆ ਤੇ ਲੋਕਾਂ ਨੇ ਉਹ ਵੀਡੀਓ ਦੇਖੀ ਆ। ਤੇ ਜੇ ਭਗਵੰਤ ਮਾਨ ਸਾਹਿਬ ਉਸ ਵਾਅਦੇ ਤੇ ਪੂਰਾ ਕਿਉਂ ਨਹੀਂ ਉਤਰ ਰਹੇ? ਭਗਵੰਤ ਮਾਨ ਸਾਹਿਬ ਜਾਂ ਪੰਜਾਬ ਸਰਕਾਰ ਕਿਸਾਨਾਂ ਨੂੰ ਬਾਈ ਫਸਲਾਂ ਤੇ ਐਮਐਸਪੀ ਕਿਉਂ ਨਹੀਂ ਦੇ ਰਹੀ? ਪਹਿਲਾ ਸਵਾਲ ਤਾਂ ਮੇਰਾ ਇਹ ਹੈ। ਦੂਜੀ ਗੱਲ ਜੋ ਹੈ, ਜੋ ਕਿਸਾਨਾਂ ਦਾ ਜੋ ਮੁੱਖ ਮੁੱਦਾ ਕਿਸਾਨਾਂ ਦਾ ਕਿਸਾਨਾਂ ਦਾ ਮੁੱਖ ਮੁੱਦਾ ਹੈਗਾ ਆਮਦਨੀ ਦਾ। ਕਿਸਾਨਾਂ ਦੀ ਆਮਦਨੀ ਬਾਰੇ ਸਾਨੂੰ ਸੋਚਣ ਦੀ ਲੋੜ ਹੈ। ਇਕੱਲੇ ਐਮਐਸਪੀ ਦੇ ਰਾਹੀਂ ਉਹ ਆਮਦਨੀ ਨਹੀਂ ਵਧੇਗੀ। ਜਦ ਤੱਕ ਆਪਾਂ ਕਿਸਾਨਾਂ ਵਾਸਤੇ ਕੋਈ ਇੰਡਸਟਰੀ ਨਹੀਂ ਪੈਦਾ ਕਰਦੇ ਜਿੱਥੇ ਉਹ ਆਪਣੀ ਫਸਲ ਵੇਚ ਸਕਣ, ਜਿੱਥੇ ਉਹਨਾਂ ਦੀ ਆਮਦਨੀ ਵਧੇ। ਜਿਵੇਂ ਸਾਡੇ ਚੰਨੋ ਦੇ ਵਿੱਚ, ਸਾਡੇ ਨਾਲ ਹੀ ਚੰਨੋ ਦੇ ਵਿੱਚ ਇੱਕ ਪੈਪਸੀ ਦਾ ਪਲਾਂਟ ਹੈ, ਉੱਥੇ ਕਿਸਾਨਾਂ ਨੇ ਆਲੂ ਲਗਾ ਕੇ, ਮਿਰਚੀਆਂ ਲਗਾ ਕੇ ਉਹਨਾਂ ਦੀ ਆਮਦਨੀ ਵਧੀ ਹੈ। ਉਸ ਤਰੀਕੇ ਦੀ ਸੋਚ ਸਾਨੂੰ ਪੰਜਾਬ ਦੇ ਵਿੱਚ ਲੈ ਕੇ ਆਉਣਾ, ਤਾਂ ਜਾ ਕੇ ਪੰਜਾਬ ਦਾ ਕਿਸਾਨ ਬਚ ਸਕਦਾ। ਇਕੱਲੇ ਐਮਐਸਪੀ ਦੇ ਰਾਹੀਂ ਨਹੀਂ ਬਚੂਗਾ। ਵਪਾਰ, ਕਿਸਾਨ ਔਰ ਕਿਸਾਨੀ ਨੂੰ ਜਦ ਤੱਕ ਆਪਾਂ ਵਪਾਰ ਬਣਾ ਕੇ ਉਸ ਨਜ਼ਰੀਏ ਦੇ ਨਾਲ ਨਹੀਂ ਦੇਖਾਂਗੇ, ਤਦ ਤੱਕ ਪੰਜਾਬ ਦਾ ਕਿਸਾਨ ਦਾ ਹਾਲ ਮਾੜਾ ਹੀ ਹੋਣਾ।
ਸੋ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਕਣਕ ਤੇ ਝੋਨੇ ਨੂੰ ਛੱਡ ਕੇ ਬਾਕੀ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਨੇ?
ਨਹੀਂ, ਮੈਂ
ਅਕਸਰ ਆਪਾਂ ਅਕਸਰ ਦੇਖਦੇ ਹਾਂ ਕਿ ਇਹੀ ਦੋ ਫਸਲਾਂ ਉਗਾਈਆਂ ਜਾ ਰਹੀਆਂ ਨੇ, ਜਿਸ ਦੇ ਨਾਲ ਪਾਣੀ ਦਾ ਜੋ ਲੈਵਲ ਆ ਉਹ ਵੀ ਨੀਚੇ ਗਿਰਦਾ ਜਾ ਰਿਹਾ।
ਪਾਣੀ ਦਾ ਲੈਵਲ ਦੀ ਤਾਂ ਮੈਂ ਗੱਲ ਸਹਿਮਤ ਹੈ, ਪਰ ਜਦ ਇਸ ਦੋ ਫਸਲਾਂ ਤੇ ਜਦ ਆਮਦਨ, ਗੱਲ ਆਮਦਨੀ ਦੀ ਆ, ਅੱਜ ਕਿਸਾਨ ਨੂੰ ਇਹ ਦੋ ਫਸਲਾਂ ਕਰਕੇ ਅੱਜ ਜ਼ਿਆਦਾ ਆਮਦਨੀ ਮਿਲਦੀ ਹੈ, ਇਸ ਕਰਕੇ ਕਿਸਾਨ ਉਹ ਉਗਾ ਰਿਹਾ। ਜੇ ਕਿਸਾਨ ਨੂੰ ਲੱਗਦਾ ਕਿ ਕੋਈ ਹੋਰ ਫਸਲ ਲਗਾ ਕੇ ਉਹਦੀ ਆਮਦਨੀ ਵੱਧ ਸਕਦੀ ਹੈ, ਮੈਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸਾਨ ਉਸ ਪਾਸੇ ਤੁਰਨ ਲਈ ਤਿਆਰ ਹੈ, ਪਰ ਉਹਨੂੰ ਲੱਗ ਰਿਹਾ ਹੈ ਅੱਜ ਦੀ ਘੜੀ ਕਿ ਉੱਥੇ ਨਹੀਂ ਉਹਦੀ ਆਮਦਨੀ ਵਧਣੀ, ਆਮਦਨੀ ਘਟੇਗੀ। ਇਸ ਕਰਕੇ ਜਦ ਤੱਕ ਆਪਾਂ ਕਿਸਾਨਾਂ ਨੂੰ ਇੱਕ ਆਪਣੀ ਆਮਦਨੀ ਵਧਾਉਣ ਦਾ ਆਪਾਂ ਇੱਕ ਰੋਡ ਮੈਪ ਨਹੀਂ ਦੇਵਾਂਗੇ, ਤਬ ਤੱਕ ਕਿਸਾਨਾਂ ਉਸ ਪਾਸੇ ਜਾਣਗੇ ਕਿਉਂ? ਬਈ ਤੂੰ ਅੱਜ ਕੰਮ ਕਰ ਰਿਹਾ, ਜੇ ਕੋਈ ਦੂਜਾ ਚੈਨਲ ਅੱਜ ਤੈਨੂੰ ਵੱਧ ਪੈਸੇ ਦੇ ਦਿੰਦਾ, ਤੁਸੀਂ ਦੂਜੇ ਚੈਨਲ 'ਤੇ ਚਲੇ ਜਾਓਗੇ। ਜੇ ਤੀਜਾ ਚੈਨਲ ਤੈਨੂੰ ਕੋਈ ਹੋਰ ਵਪਾਰੀ ਆ ਕੇ ਤੈਨੂੰ ਕਹਿੰਦਾ ਮੈਂ ਤੈਨੂੰ ਨੌਕਰੀ ਦੇ ਰਿਹਾ, ਤੂੰ ਉੱਥੇ ਚਲੇ ਜਾਏਗਾ। ਗੱਲ ਤੇ ਆਪਣੀ ਆਮਦਨੀ ਦੀ ਹੈ। ਸਾਨੂੰ ਕਿਸਾਨਾਂ ਦੇ ਨਾਲ ਹਮਦਰਦੀ ਦਿਖਾ ਕੇ ਕਿਸਾਨਾਂ ਦੀ ਆਮਦਨੀ ਵਧਾਉਣ ਦੇ ਸਾਨੂੰ ਉਪਰਾਲੇ ਕਰਨੇ ਚਾਹੀਦੇ ਆ। ਉਹ ਸਭ ਤੋਂ ਮੁੱਖ ਗੱਲ ਹੈ, ਕਿਸਾਨਾਂ ਦੀ ਆਮਦਨੀ ਕਿਵੇਂ ਵਧੇਗੀ।
ਸਰ, ਇਹਦੇ ਲਈ ਤਾਂ ਪਾਰਟੀ ਵਾਈਜ਼ ਉੱਪਰ ਉੱਠਣਾ ਪਵੇਗਾ ਪੰਜਾਬ ਸਰਕਾਰ ਨੂੰ ਅਤੇ ਸੈਂਟਰ ਗੌਰਮੈਂਟ ਨੂੰ, ਕਿਤੇ ਨਾ ਕਿਤੇ ਇਕੱਠੇ ਹੋ ਕੇ ਇਹ ਰਣਨੀਤੀ ਤਿਆਰ ਕਰਨੀ ਪਵੇਗੀ।
ਮੈਂ ਬਿਲਕੁਲ ਸਹਿਮਤ ਹਾਂ ਤੇਰੇ ਨਾਲ। ਮੈਂ ਤੇ ਕਿਸਾਨਾਂ ਦੀ, ਮੈਂ ਆਪਣੇ ਐਨ ਜੀ ਓ ਦੇ ਰਾਹੀਂ, ਮੇਰਾ ਉਮੀਦ ਸੰਸਥਾ ਦੇ ਰਾਹੀਂ ਵੀ ਆਪਾਂ ਸਾਡੇ ਇਸ ਇਲਾਕੇ ਦੇ ਵਿੱਚ ਆਪਾਂ ਉਪਰਾਲੇ ਉਠਾ ਰਹੇ ਹਾਂ ਕਿ ਕਿਸਾਨਾਂ ਦੀ ਆਮਦਨੀ ਆਪਾਂ ਕਿਸ ਤਰੀਕੇ ਨਾਲ ਵਧਾ ਸਕਦੇ ਹਾਂ। ਮੈਂ ਵੀ ਉਪਰਾਲੇ ਚੱਕ ਰਿਹਾ, ਹਾਲੇ ਉਹ ਸਿਰੇ ਨਹੀਂ ਚੜ੍ਹੇ, ਪਰ ਮੇਰੀ ਬਹੁਤ ਵੱਡੇ ਪੱਧਰ ਤੇ ਇੰਡਸਟਰੀ ਪੱਧਰ ਤੇ ਲੋਕਾਂ ਦੇ ਨਾਲ ਗੱਲ ਹੋ ਰਹੀ ਹੈ ਕਿ ਮੇਰੇ ਪੰਜਾਬ ਦੇ ਜੋ ਸੰਗਰੂਰ ਇਲਾਕੇ 'ਚ ਜੋ ਕਿਸਾਨ ਆ, ਉਹਨਾਂ ਦੇ ਰਾਹੀਂ ਆਪਾਂ ਕੋਈ ਐਫ ਪੀ ਓ ਬਣਾ ਕੇ ਜਾਂ ਕੋਈ ਹੋਰ ਚੀਜ਼ਾਂ ਕਰਕੇ, ਜਿਹਦੇ ਵਿੱਚ ਕੰਟਰੋਲ ਉਹਨਾਂ ਦਾ ਰਹੇ, ਆਮਦਨੀ ਉਹਨਾਂ ਨੂੰ ਮਿਲੇ, ਕਹੀਂ ਨਾ ਕਹੀਂ ਸਾਨੂੰ ਇਹ ਉਪਰਾਲੇ ਕਰਨੇ ਪੈਣੇ। ਔਰ ਜੋ ਤੂੰ ਗੱਲ ਕਹੀ ਹੈ ਕਿ ਆਪਾਂ ਸਿਆਸੀ ਪੱਧਰ ਤੋਂ ਉੱਠ ਕੇ ਕਿਸਾਨਾਂ ਦੇ ਹੱਕ ਤੇ ਸਾਨੂੰ ਗੱਲ ਕਰਨੀ ਪੈਣੀ ਹੈ, ਤਾਂ ਜਾ ਕੇ ਇਹਦਾ ਕੋਈ ਹੱਲ ਹੋ ਸਕਦਾ।
ਸਰ, ਸੈਂਟਰ ਵੱਲੋਂ ਕਿੰਨਾ ਕਰਜ਼ਾ ਮਾਫ ਕੀਤਾ ਗਿਆ ਹੈਗਾ? ਜਦੋਂ ਅ, ਮੋਦੀ ਸਾਹਿਬ ਨੇ ਇਲੈਕਸ਼ਨ ਲੜਨੇ ਸੀ ਤਾਂ ਕਿਹਾ ਗਿਆ ਸੀ ਕਿ ਕਿਸਾਨਾਂ ਦਾ ਕਰਜ਼ਾ ਸੈਂਟਰ ਵੱਲੋਂ ਵੀ ਮਾਫ ਕੀਤਾ ਜਾਵੇਗਾ। ਮਾਨ ਸਾਹਿਬ ਵੱਲੋਂ ਤਾਂ ਹੁਣ ਤੱਕ ਮਾਫ ਕੀਤਾ ਨਹੀਂ ਗਿਆ।
ਦੇਖੋ, ਬਹੁਤ ਸਾਰੇ ਕਿਸਾਨਾਂ ਦੇ ਮੁੱਦੇ ਮੋਦੀ ਸਰ ਸਰਕਾਰ ਨੇ ਸਿਰੇ ਚੜ੍ਹਾਏ ਹੈ। ਔਰ ਜੇ ਤੂੰ ਅੰਕੜੇ ਦੀ ਗੱਲ ਕਰਦਾ, ਮੈਨੂੰ ਹੁਣ ਆਪਣੇ ਮੂੰਹ ਜ਼ਬਾਨੀ ਤਾਂ ਯਾਦ ਨਹੀਂ ਹੈ, ਪਰ ਬਹੁਤ ਸਾਰੇ ਉਪਰਾਲੇ, ਚਾਹੇ ਨੈਨੋ ਫਰਟੀਲਾਈਜ਼ਰ ਦੀ ਗੱਲ ਹੋਵੇ, ਚਾਹੇ ਕਿਸਾਨਾਂ ਨੂੰ ਸਬਸਿਡੀ ਦੀ ਗੱਲ ਹੋਵੇ, ਚਾਹੇ ਕਿਸਾਨ ਯੋ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਗੱਲ ਹੈਗੀ, ਇਹ ਸਾਰੇ ਉਪਰਾਲੇ ਮੋਦੀ ਸਰਕਾਰ ਨੇ ਚੱਕੇ ਹੀ ਆ। ਪਰ ਗੱਲ ਉਹ ਉਸ ਪਾਸੇ ਫਿਰ ਤੂੰ ਗਲਤ ਪਾਸੇ ਜਾ ਰਹੇ ਹੋ। ਗੱਲ ਹੈ ਕਿ ਕਿਸਾਨਾਂ ਦੀ ਆਮਦਨੀ ਵਧਾਉਣ ਦੇ ਉਪਰਾਲੇ ਸਾਨੂੰ ਕਰਨੇ ਪੈਣੇ, ਤਾਂ ਜਾ ਕੇ ਕਿਸਾਨ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਮਿਲਣੀ ਹੈ।
ਸਰ, ਤੁਹਾਡੇ ਵੀ ਬੜੇ ਚਰਚਾ 'ਚ ਚੱਲ ਰਹੇ ਹੋਗੇ ਕਿ ਐਮਪੀ ਦੀ ਇਲੈਕਸ਼ਨ ਸੰਗਰੂਰ ਤੋਂ ਅਰਵਿੰਦ ਖੰਨਾ ਲੜ ਸਕਦੇ ਨੇ ਜੀ।
ਮੈਂ ਬਿਲਕੁਲ ਦਾਅਵੇਦਾਰ ਨਹੀਂ ਹਾਂ, ਬਿਲਕੁਲ ਮੈਂ ਦਾਅਵੇਦਾਰ ਨਹੀਂ ਹਾਂ ਐਮਪੀ ਦਾ।
ਸੋਸ਼ਲ ਮੀਡੀਆ ਤੇ ਬੜੀਆਂ ਪੋਸਟਾਂ ਪੈ ਰਹੀਆਂ।
ਸੋਸ਼ਲ ਮੀਡੀਆ ਤੇ ਤੇਰੇ ਜ਼ਬਾਨ 'ਚ, ਕਿਸੇ ਹੋਰ ਦੇ ਜ਼ਬਾਨ 'ਚ ਜੋ ਮਰਜ਼ੀ ਹੋਵੇ, ਪਰ ਮੈਂ ਐਮਪੀ ਸੰਗਰੂਰ ਦਾ ਟਿਕਟ ਦਾ ਦਾਅਵੇਦਾਰ ਨਹੀਂ ਹਾਂ।
ਅ, ਜੇ ਪਾਰਟੀ ਜ਼ਿੰਮੇਵਾਰੀ ਲਾਉਂਦੀ ਹੈ?
ਜੇ ਪਾਰਟੀ ਦਾ ਜੋ ਹੁਕਮ ਹੈ ਉਹ ਵੱਖਰੀ ਗੱਲ ਹੈ, ਪਰ ਮੇਰੇ ਵੱਲੋਂ ਮੈਂ ਬਿਲਕੁਲ ਦਾਅਵੇਦਾਰ ਨਹੀਂ ਹਾਂ।
ਸਰ, ਪੰਜਾਬ ਸਰਕਾਰ ਵੱਲੋਂ ਜਿਹੜਾ ਲੜਕਾ ਸ਼ਹੀਦ ਹੋਇਆ ਗਾ ਉੱਥੇ ਧਰਨੇ 'ਤੇ, ਉਹਨੂੰ ਇੱਕ ਕਰੋੜ ਦਾ ਅਤੇ ਇੱਕ ਨੌਕਰੀ ਦਾ ਐਲਾਨ ਕੀਤਾ ਗਿਆ ਗਾ। ਉਹ ਇਹਨਾਂ ਦੇ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਠੀਕ ਠੀਕ ਗੱਲ ਇਹ ਹੈ ਕਿ ਇਹ ਨੌਬਤ ਨਹੀਂ ਆਉਣੀ ਚਾਹੀਦੀ ਸੀ। ਸਾਡੇ ਬੰਦੇ ਕਿਉਂ ਸ਼ਹੀਦ ਹੋ ਰਹੇ? ਸਾਡੇ ਬੱਚੇ ਕਿਉਂ ਸ਼ਹੀਦ ਹੋ ਰਹੇ? ਬਾਕੀ ਸੂਬਿਆਂ ਦੇ ਵਿੱਚ ਇਹ ਧਰਨੇ ਕਿਉਂ ਨਹੀਂ ਹੋ ਰਹੇ? ਸਾਡੇ ਪੰਜਾਬ 'ਚ ਕਿਉਂ ਹੋ ਰਹੇ? ਇਹ ਤਾਂ ਭਗਵੰਤ ਮਾਨ ਦੀ ਸਾਜ਼ਿਸ਼ ਹੈ। ਇਹ ਭਗਵੰਤ ਮਾਨ ਪੰਜਾਬ ਦੇ ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ। ਜਦ ਭਗਵੰਤ ਮਾਨ ਦੇ ਕੋਲ ਪਾਵਰ ਹੈ, ਸਰਕਾਰ ਉਹਦੀ ਹੈ, ਉਹਨੇ ਆਪ ਕਿਹਾ ਕਿ ਮੈਂ ਬਾਈ ਫਸਲਾਂ ਤੇ ਐਮਐਸਪੀ ਦੇਵਾਂਗਾ, ਕਿਉਂ ਨਹੀਂ ਦਿੱਤੀ? ਭਗਵੰਤ ਮਾਨ ਇਸ ਤਰੀਕੇ ਦੀ ਇੰਡਸਟਰੀ ਕਿਉਂ ਨਹੀਂ ਪੈਦਾ ਕਰ ਰਿਹਾ ਪੰਜਾਬ ਦੇ ਵਿੱਚ, ਜਿੱਥੇ ਕਿਸਾਨਾਂ ਦਾ ਬੈਨੀਫਿਟ ਹੋਵੇ, ਕਿਸਾਨਾਂ ਨੂੰ ਮਦਦ ਮਿਲੇ, ਕਿਸਾਨਾਂ ਦੀ ਆਮਦਨੀ ਵਧੇ? ਕਿਉਂ ਨਹੀਂ? ਮੁੱਖ ਮੰਤਰੀ ਤੇ ਭਗਵੰਤ ਮਾਨ ਸਾਹਿਬ ਹੈ, ਮੋਦੀ ਸਾਹਿਬ ਤਾਂ ਹੈ ਨਹੀਂ ਪੰਜਾਬ ਦੇ ਮੁੱਖ ਮੰਤਰੀ। ਜਿਵੇਂ ਅਮੁਲ ਗੁਜਰਾਤ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਅ, ਕੰਮ ਕਰ ਰਿਹਾ ਔਰ ਉਹਨਾਂ ਦੇ ਨਾਲ ਇੰਨੇ ਕਿਸਾਨ ਜੁੜੇ ਹੈ, ਸਾਡੇ ਪੰਜਾਬ ਦੇ ਵਿੱਚ ਵੇਰਕਾ ਜੈਸੇ ਜੋ ਇੰਡਸ ਕੋਆਪਰੇਟਿਵ ਆ, ਉਹ ਕਿਉਂ ਨਹੀਂ ਆਪਾਂ ਉਹਦੇ ਵਿੱਚ ਹੋਰ ਉਹਨੂੰ ਅ, ਹੱਲਾਸ਼ੇਰੀ ਦੇ ਕੇ ਉਹਨੂੰ ਹੋਰ ਤਕੜਾ ਕਰੀਏ, ਉਹਨੂੰ ਹੋਰ ਕਾਮਯਾਬ ਕਰੇ, ਜਿਹਦੇ ਨਾਲ ਕਿਸਾਨਾਂ ਨੂੰ ਵੀ ਅ, ਉੱਥੇ ਵੇਚਣ ਦਾ ਕੁਝ ਉਪਰਾਲੇ ਮਿਲਣਗੇ ਔਰ ਕਿਸਾਨ ਆਪਣੀ ਆਮਦਨੀ ਵਧਾਉਂਦਾ ਹੈ। ਤੇ ਇਸ ਕਰਕੇ ਇਹ ਤੋਂ ਗੱਲਾਂ ਹਨ, ਅ, ਇਹ ਤਾਂ ਭਗਵੰਤ ਮਾਨ ਪੰਜਾਬ ਦੇ ਲੋਕਾਂ ਨੂੰ ਇਕੱਲੇ ਗੁੰਮਰਾਹ ਕਰਨ ਦੀ ਰਾਜਨੀਤੀ ਖੇਡਦੇ, ਹੋਰ ਕੁਝ ਨਹੀਂ ਹੈ।
ਸਰ, ਚਰਚਾ ਚੱਲ ਰਹੀ ਹੈ ਕਿ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਸਕਦਾ ਹੈ।
ਹੋ ਸਕਦਾ ਹੈ, ਨਹੀਂ ਵੀ ਹੋ ਸਕਦਾ। ਚਰਚਾ ਤਾਂ ਮੈਂ ਵੀ ਸੁਣੀ ਹੈ, ਮੈਨੂੰ ਕੋਈ ਜਾਣਕਾਰੀ ਨਹੀਂ ਹੈ। ਚਰਚਾ ਪੈ- ਮੈਂ ਵੀ ਸੁਣੀ ਹੈ, ਜਿਵੇਂ ਚਰਚਾ ਆਪਾਂ ਸੁਣਦੇ ਹਾਂ ਅ, ਕਈ ਚੀਜ਼ਾਂ ਦੇ ਬਾਰੇ, ਪਰ ਇਸ ਗੱਲ ਤੇ ਮੈਨੂੰ ਕੋਈ ਜਾਣਕਾਰੀ ਨਹੀਂ। ਦਿੱਲੀ 'ਚ ਕੋਈ ਐਸੀ ਗੱਲ ਹੈਗੀ, ਉਹ ਦਿੱਲੀ ਵਾਲੇ ਜਾਣਦੇ, ਮੈਨੂੰ ਨਹੀਂ ਪਤਾ।
ਕੁਝ ਸਮਾਂ ਪਹਿਲਾਂ ਹੀ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਆਪਣੀ ਪਾਰਟੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਨੇ।
ਉਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਇੰਟਰਨਲ ਮਾਮਲਾ, ਮੈਂ ਕੀ ਉਹਦੇ ਉੱਤੇ ਟਿੱਪਣੀ ਦੇ ਸਕਦਾ? ਉਦੋਂ ਬੀਬੀ ਜਗੀਰ ਕੌਰ ਵੀ ਸ਼ਾਮਿਲ ਹੋ ਗਈ ਹੈ ਪਾਰਟੀ ਦੇ ਵਿੱਚ, ਉਹਨਾਂ ਦਾ ਇੰਟਰਨਲ ਮਾਮਲਾ ਹੈ।
ਜਦੋਂ ਕਿ ਜਦੋਂ ਅਲੱਗ ਹੋਏ ਸੀ ਨਾ, ਉਹ ਤਾਂ ਕਹਿੰਦੇ ਸੀ, ਸ- ਅ, ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਸਾਹਮਣੇ ਆਇਆ ਸੀਗਾ ਕਿ ਇੱਕ ਤਾਂ ਇਹ ਅ, ਜੋ ਬਾਦਲ ਸਾਹਿਬ ਨੇ ਇਹ ਪ੍ਰਧਾਨ ਤੋਂ ਅਸਤੀਫਾ ਦੇਣ, ਦੂਸਰਾ ਇਹ ਐਸਜੀਪੀਸੀ ਦਾ ਜਿਹੜਾ ਜਿਹੜੇ ਇਹਨਾਂ ਦਾ ਕਬਜ਼ਾ ਗਾ, ਇਹਨਾਂ ਦੇ ਪਰਿਵਾਰ ਨੂੰ ਛੁਡਾਇਆ ਜਾਵੇ।
ਦੇਖੋ, ਇਹਦਾ ਜਵਾਬ ਤਾਂ ਤੁਹਾਨੂੰ ਭ- ਢੀਂਡਸਾ ਸਾਹਿਬ ਨੂੰ ਹੀ ਪੁੱਛਣਾ ਪੈਣਾ ਨਾ, ਮੈਂ ਕੌਣ ਹੋ ਸਕਦਾ ਇਹਦੇ ਵਿੱਚ ਜਵਾਬ ਦੇਣ ਵਾਸਤੇ? ਦੇਖੋ, ਗੱਲ ਇਹ ਆ ਕਿ ਅ, ਪੰਜਾਬ ਦੇ ਵਿੱਚ ਜੇ ਆਪਾਂ ਪੰਜਾਬ ਦਾ ਭਵਿੱਖ ਬਣਾਉਣਾ ਚਾਹੁੰਦੇ, ਪੰਜਾਬ ਦੇ ਨੌਜਵਾਨਾਂ ਦਾ ਭਵਿੱਖ ਬਣਾਉਣਾ ਚਾਹੁੰਦੇ, ਪੰਜਾਬ ਦੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਚਾਹੁੰਦੇ, ਤੇ ਸਾਨੂੰ ਪੰਜਾਬ ਦੇ ਵਿੱਚ ਆਪਣੀ ਸੋਚ ਬਦਲਣੀ ਪੈਣੀ ਹੈ ਔਰ ਕਹੀਂ ਨਾ ਕਹੀਂ ਕੇਂਦਰ ਦੇ ਨਾਲ ਮਿਲੀ ਜੁਲੀ ਸੋਚ ਵਾਲੀ ਸਰਕਾਰ ਜੇ ਆਪਾਂ ਬਣਾਵਾਂਗੇ ਤਾਂ ਜਾ ਕੇ ਪੰਜਾਬ ਬਚ ਸਕਦਾ ਹੈ। ਇਹ ਨਿੱਕੀ ਗੱਲਾਂ 'ਚ ਆਪਾਂ ਪੈ ਜਾਂਦੇ ਤੇ ਇਹਦਾ ਕੋਈ ਫਾਇਦਾ ਨਹੀਂ ਹੋਣਾ। ਸਾਨੂੰ ਵੱਡੇ ਪੱਧਰ ਤੇ ਕੇਂਦਰ ਨਾਲ ਮਿਲ ਕੇ ਪੰਜਾਬ ਦੇ ਭਵਿੱਖ ਬਣਾਉਣਾ ਹੈ, ਇਹ ਤਾਂ ਮੈਂ ਕਹਿਣਾ ਚਾਹੁੰਦਾ।
ਇੱਕ ਲੋਕਾਂ ਦੇ ਮਨ 'ਚ ਇਹ ਵੀ ਬੜਾ ਉਹ ਹੈਗਾ, ਜਿਵੇਂ ਆਮ ਪਬਲਿਕ ਹੈ, ਵੀ ਜੇ ਕਿਸਾਨ ਦਿੱਲੀ ਚਲੇ ਜਾਂਦੇ, ਉੱਥੇ ਸ਼ਾਂਤੀਪੂਰਵਕ ਬਹਿ ਕੇ ਪਹਿਲਾਂ ਵੀ ਧਰਨਾ ਦੇ ਕੇ ਆਏ ਨੇ ਆਪਣਾ, ਹੁਣ ਵੀ ਧਰਨਾ ਦੇਣਾ ਸੀਗਾ, ਤਾਂ ਪਾਕਿਸਤਾਨ ਵਰਗਾ ਬਾਰਡਰ ਬਣਾਤਾ, ਅ, ਤਸ਼ੱਦਦ ਹੋਇਆ, ਆਪਣੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ। ਅਜਿਹਾ ਕੀ ਕਾਰਨ ਸੀ ਕਿ ਐਡਾ ਵੱਡਾ ਜੋ ਸਖਤ ਇੰਤਜ਼ਾਮ ਕੀਤਾ ਕਰਨਾ ਪਿਆ? ਜੇ ਅਜਿਹੀ ਗੱਲ ਸੀ ਤਾਂ ਭਗਵੰਤ ਮਾਨ ਵੱਲੋਂ ਰਾਹ 'ਚ ਕਿਸਾਨਾਂ ਨੂੰ ਕਿਉਂ ਨਹੀਂ ਰੋਕਿਆ ਗਿਆ, ਉੱਥੇ ਬਾਰਡਰ ਤੱਕ ਕਿਉਂ ਪਹੁੰਚਣ ਦਿੱਤਾ ਗਿਆ?
ਭਗਵੰਤ ਮਾਨ ਨੂੰ ਪੁੱਛੋ ਜਾਂ ਜਿਨ੍ਹਾਂ ਨੇ ਬਾਰਡਰ ਬਣਾਏ ਉਹਨਾਂ ਨੂੰ ਪੁੱਛੋ, ਮੈਨੂੰ ਕੀ ਪਤਾ। ਮੈਂ ਤਾਂ ਤੈਨੂੰ ਕਹਿ ਰਿਹਾ ਕਿ ਮੈਂ ਤਾਂ ਕਿਸਾਨ ਦੇ ਹੱਕ 'ਚ ਹਾਂ, ਕਿਸਾਨ ਦੀ ਆਮਦਨੀ ਵਧਣੀ ਚਾਹੀਦੀ ਹੈ। ਇਹਦੇ ਵਾਸਤੇ ਮੈਂ ਆਪਣੇ ਪੱਧਰ ਤੇ ਜੋ ਉਪਰਾਲੇ ਕਰ ਸਕਦਾ ਮੈਂ ਕਰਾਂਗਾ ਔਰ ਜੇ ਕੱਲ੍ਹ ਮੈਨੂੰ ਤਾਕਤ ਮਿਲਦੀ ਹੈ ਤਾਂ ਉਹਦੇ ਵਾਸਤੇ ਵੀ ਮੈਂ ਕਿਸਾਨਾਂ ਦੀ ਆਵਾਜ਼ ਬਣ ਕੇ ਕਿਸਾਨਾਂ ਦੇ ਅ, ਭਵਿੱਖ ਬਾਰੇ ਮੈਂ ਹਮੇਸ਼ਾ ਸੋਚਾਂਗਾ ਔਰ ਹਮੇਸ਼ਾ ਉਹਨਾਂ ਦੇ ਵਾਸਤੇ ਕੰਮ ਕਰਾਂਗਾ। ਜਿਸ ਤਰੀਕੇ ਨਾਲ ਮੈਨੂੰ ਜੋ ਲੱਗਦਾ ਹੈ ਕਿ ਵੀ ਮੋਦੀ ਸਾਹਿਬ ਨੇ ਵੀ ਕੋਸ਼ਿਸ਼ ਕੀਤੀ ਹੈ। ਗੱਲ ਇਹ ਹੈ ਕਿ
ਕਿਤੇ ਨਾ ਕਿਤੇ ਕਿਸਾਨਾਂ ਨੂੰ ਗੁੰਮਰਾਹ ਕੀਤਾ ਗਿਆ।
ਚਲੋ ਮੈਂ ਕੀ ਟਿੱਪਣੀ ਮੈਂ ਦੇਖੋ, ਇਸ ਗੱਲ ਤੇ ਤਾਂ ਮੇਰੀ ਮੇਰੀ ਟਿੱਪਣੀ ਦੇਣਾ ਤਾਂ ਕੋਈ ਗੱਲ ਹੀ ਨਹੀਂ ਬਣਦੀ ਨਾ।
ਕਿਉਂ ਸਰ, ਦੇਖੋ ਇਹ-
ਤੂੰ ਮੇਰੇ ਤੋਂ ਉਹ ਸਵਾਲ ਪੁੱਛ ਰਿਹਾ, ਨਾ ਨਾ ਮੇਰਾ ਕੋਈ ਲੈਣਾ, ਨਾ ਮੇਰਾ ਕੋਈ ਦੇਣਾ। ਜਿਨ੍ਹਾਂ ਨੇ ਕਿਸਾਨਾਂ ਨੂੰ ਗੁੰਮਰਾਹ ਕੀਤਾ, ਦੇਖੋ, ਮੇਰੀ ਤੇ ਸਿੰਪਲ ਗੱਲ ਆ, ਭਗਵੰਤ ਮਾਨ ਸਾਹਿਬ ਨੇ ਦੋ ਹਜ਼ਾਰ ਬਾਈ ਦੀ ਚੋਣਾਂ ਤੋਂ ਪਹਿਲਾਂ ਕਿਹਾ ਸੀ ਕਿ ਮੈਂ ਕਿਸਾਨ ਪੰਜਾਬ ਦੇ ਵਿੱਚ ਬਾਈ ਫਸਲਾਂ ਤੇ ਐਮਐਸਪੀ ਦੇਵਾਂਗਾ। ਮੈਂ ਇਹ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਉਹ ਬਾਈ ਫਸਲਾਂ ਦੀ ਐਮਐਸਪੀ ਕਿੱਥੇ ਹੈ ਤੁਹਾਡਾ? ਤੁਸੀਂ ਹੁਣ ਮੁੱਖ ਮੰਤਰੀ ਬਣ ਗਏ ਹੋ। ਹਰਿਆਣਾ ਦਾ ਸੂਬਾ ਹਰਿਆਣਾ ਦੇ ਕਿਸਾਨਾਂ ਨੂੰ ਚੌਦਾਂ ਫਸਲਾਂ ਦੇ ਉੱਤੇ ਐਮਐਸਪੀ ਦੇ ਰਿਹਾ, ਤੁਸੀਂ ਕਿਉਂ ਨਹੀਂ ਦੇ ਸਕਦੇ? ਇਹ ਤਾਂ ਤੁਹਾਡੇ ਹੱਥ 'ਚ ਹੈ।
ਉਹ ਸੈਂਟਰ ਵੱਲੋਂ ਮਿਲ ਰਹੀ ਹੈ ਜਾਂ ਸਟੇਟ ਵੱਲੋਂ ਜੀ?
ਸਟੇਟ ਵੱਲੋਂ।
ਸਟੇਟ ਵੱਲੋਂ।
ਹਾਂ, ਪੰਜ ਹਰਿਆਣਾ ਸਟੇਟ ਸਰਕਾਰ ਕਿਸਾਨਾਂ ਨੂੰ ਪੰਜ- ਹਰਿਆਣਾ ਦੇ ਕਿਸਾਨਾਂ ਨੂੰ ਚੌਦਾਂ ਫਸਲਾਂ ਤੇ ਐਮਐਸਪੀ ਦੇ ਰਹੀ ਹੈ। ਪੰਜਾਬ ਦੀ ਸਰਕਾਰ ਕਿਉਂ ਨਹੀਂ ਕਰ ਸਕਦੀ? ਮੇਰਾ ਤਾਂ ਇਹੀ ਸਿੰਪਲ ਸਵਾਲ ਆ।
ਸਰ, ਲਾਸਟ ਲਾਸਟ ਕੁਐਸਚਨ ਹੈਗਾ ਜੀ, ਬੀਜੇਪੀ ਜੇ ਅਲੱਗ ਵੀ ਅ, ਖੜੀ ਹੁੰਦੀ ਹੈ ਤੇ ਤੇਰਾਂ ਦੇ ਤੇਰਾਂ ਸੀਟਾਂ ਤੇ ਆਪਣੇ ਜੋ ਉਮੀਦਵਾਰ ਖੜੇ ਕਰਦੀ ਹੈ, ਤੇ ਕਿੰਨੀਆਂ ਸੀਟਾਂ ਲੱਗਦਾ ਤੁਹਾਨੂੰ ਕਿ ਆਪਾਂ ਜਿੱਤ ਸਕਦੇ ਹਾਂ?
ਬਹੁਤ ਵੱਡੇ ਪੱਧਰ ਤੇ ਬੀਜੇਪੀ ਦੀ ਜਿੱਤ ਪ੍ਰਾਪਤ ਹੋਣੀ ਹੈ, ਬਹੁਤ ਵੱਡੇ ਪੱਧਰ ਤੇ।
ਸਰ, ਇੱਕ ਹੋਰ ਕੁਐਸਚਨ ਹੈ, ਜਦੋਂ ਲੱਗਦਾ ਸੀ ਕਿ ਹੁਣ ਪੰਜਾਬ ਦੇ ਵਿੱਚ ਲੋਕਾਂ ਦਾ ਭਰੋਸਾ ਬੀਜੇਪੀ ਤੇ ਦੁਬਾਰਾ ਟਿਕਣ ਲੱਗਿਆ ਸੀਗਾ, ਤਾਂ ਕਿਤੇ ਨਾ ਕਿਤੇ ਜੋ ਸਰ ਇਹ ਕਿਸਾਨੀ ਅੰਦੋਲਨ ਵਿੱਚ ਹੋਇਆ, ਲੱਗਦਾ ਕਿ ਇਫੈਕਟ ਪਵੇਗਾ ਇਸ ਦਾ?
ਨਹੀਂ, ਦੇਖੋ, ਮੈਨੂੰ ਨਹੀਂ ਲੱਗਦਾ, ਕਿਉਂਕਿ ਜੋ ਸਾਡੇ ਪ੍ਰਧਾਨ ਹੈ ਪੰਜਾਬ ਦੇ ਸੁਨੀਲ ਜਾਖੜ ਜੀ, ਔਰ ਜੋ ਲਗਭਗ ਪੰਜਾਬ ਦੀ ਜੋ ਬੀਜੇਪੀ ਦੀ ਅੱਜ ਦੀ ਘੜੀ ਜੋ ਜਥੇਬੰਦੀ ਹੈ, ਜੋ ਚਲਾ ਰਹੀ ਹੈ ਬੀਜੇਪੀ, ਜੋ ਅੱਗੇ ਲੱਗੀ ਹੈ, ਆਪਾਂ ਸਾਰਿਆਂ ਦੀ ਇਹ ਹੈ ਕਿ ਆਪਾਂ ਕਿਸਾਨਾਂ ਦੇ ਨਾਲ ਹਾਂ, ਆਪਾਂ ਕਿਸਾਨਾਂ ਦੇ ਹਮਦਰਦੀ ਹਾਂ, ਆਪਾਂ ਕਿਸਾਨਾਂ ਨੂੰ ਤਰੱਕੀ ਦੇ ਵਿੱਚ ਦੇਖਣਾ ਚਾਹੁੰਦੇ ਹਾਂ। ਔਰ ਮੈਂ ਤੁਹਾਨੂੰ ਯਕੀਨਨ ਕਹਿ ਸਕਦਾ ਕਿ ਦਿੱਲੀ ਸਰਕਾਰ ਵੀ, ਜੋ ਕੇਂਦਰ ਸਰਕਾਰ ਹੈ, ਚਾਹੇ ਮੋਦੀ ਸਾਹਿਬ ਹੋਣ, ਚਾਹੇ ਉਹਨਾਂ ਦੇ ਬਾਕੀ ਕੈਬਨਿਟ ਦੇ ਮੰਤਰੀ ਹੋਣ, ਉਹ ਵੀ ਕਿਸਾਨਾਂ ਦੇ ਹੱਕ 'ਚ ਹੈ, ਕਿਸਾਨਾਂ ਦਾ ਅ, ਭਲਾ ਦੇਖਣਾ ਚਾਹੁੰਦੇ। ਕੋਈ ਦੇਸ਼ ਦੀ ਤਰੱਕੀ ਕਿਸਾਨਾਂ ਦੇ ਬਿਨਾਂ ਨਹੀਂ ਹੋ ਸਕਦੀ, ਠੀਕ ਹੈ? ਇਸ ਕਰਕੇ ਜਦ ਕਿਸਾਨਾਂ ਦੇ ਨਾਲ ਮੀਟਿੰਗਾਂ ਹੋਈ ਸੀ ਅ, ਅਖੀਰ ਦੇ ਵਿੱਚ ਤਿੰਨ ਚਾਰ ਹਫ਼ਤੇ ਪਹਿਲਾਂ, ਆਪਾਂ ਪੰਜ ਫਸਲਾਂ ਤੇ ਇਮੀਡੀਏਟਲੀ ਐਮਐਸਪੀ ਦੇਣ ਲਈ ਤਿਆਰ ਸੀ। ਦੇਖੋ, ਪੰਜਾਬ ਦੇ ਵਿੱਚ ਸੱਤ ਫਸਲਾਂ ਹੀ ਉੱਗਦੀਆਂ, ਆਪਾਂ ਬਾਈ ਫਸਲਾਂ ਦੀ ਐਮਐਸਪੀ ਮੰਗਣ ਦਾ ਕੋਈ ਫਾਇਦਾ ਨਹੀਂ ਹੈ। ਜੋ ਫਸਲਾਂ ਉਗ ਰਹੀਆਂ ਪੰਜਾਬ ਦੇ ਵਿੱਚ, ਉਹਨਾਂ ਦੇ ਉੱਤੇ ਆਪਾਂ ਐਮਐਸਪੀ ਦੇਣ ਲਈ ਤਿਆਰ ਸੀ। ਬਟ ਮੈਂ ਫਿਰ ਉਸੇ ਸਵਾਲ ਤੇ ਆ ਜਾਂਦਾ, ਜਾਂ ਮੇਰਾ ਜਵਾਬ ਉਹੀ ਹੈ, ਗੱਲ ਐਮਐਸਪੀ ਦੀ ਨਹੀਂ ਹੈ, ਗੱਲ ਆਮਦਨੀ ਦੀ ਹੈ। ਕਿਸਾਨਾਂ ਦੀ ਆਮਦਨੀ ਵਧਾਉਣਾ ਸਾਡਾ ਫਰਜ਼ ਹੈ, ਔਰ ਮੈਂ ਮੇਰੇ ਵੱਲੋਂ ਤਾਂ ਹਮੇਸ਼ਾ ਇਹ ਕੋਸ਼ਿਸ਼ ਰਹਿਣੀ ਹੈ ਕਿ ਕਹੀਂ ਨਾ ਕਹੀਂ ਉਪਰਾਲੇ ਕਰਕੇ ਕਿਸਾਨਾਂ ਦੀ ਆਮਦਨੀ ਵਧਣੀ ਚਾਹੀਦੀ ਹੈ, ਉਹਨਾਂ ਦਾ ਬਈ ਪਰਿਵਾਰ ਅੱਗੇ ਵਧਣਾ ਚਾਹੀਦਾ। ਇਹ ਮੇਰਾ ਹਮੇਸ਼ਾ ਕੋਸ਼ਿਸ਼ ਰਹਿਣੀ ਹੈ।
ਅ, ਜੀ, ਖੰਨਾ ਸਾਹਿਬ ਦਾ ਕਹਿਣਾ ਹੈਗਾ ਕਿ ਜਦੋਂ ਵੀ ਅ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨਹੀਂ ਸੀ, ਉਹ ਚੋਣ ਮੈਨੀਫੈਸਟੋ ਵਿੱਚ ਵਾਅਦੇ ਕਰਦੇ ਰਹੇ ਨੇ ਕਿ ਅਸੀਂ ਸਾਰੀਆਂ ਫਸਲਾਂ 'ਤੇ ਐਮ ਐਸ ਪੀ ਦੇਵਾਂਗੇ, ਲੇਕਿਨ ਉਹਨਾਂ ਵੱਲੋਂ ਇੱਕ ਵੀ ਫਸਲ 'ਤੇ ਐਮ ਐਸ ਪੀ ਨਹੀਂ ਦਿੱਤੀ ਗਈ। ਅਤੇ ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੇ ਸੰਘਰਸ਼ ਦੀ, ਤਾਂ ਕਿਸਾਨੀ ਸੰਘਰਸ਼ ਦੇ ਵਿੱਚ ਵੀ ਨਰਿੰਦਰ ਮੋਦੀ ਵੱਲੋਂ ਪੰਜ ਫਸਲਾਂ 'ਤੇ ਜੋ ਹੈ ਐਮ ਐਸ ਪੀ ਦੇਣ ਦਾ ਐਲਾਨ ਕੀਤਾ ਗਿਆ ਸੀ, ਲੇਕਿਨ ਕਿਸਾਨਾਂ ਵੱਲੋਂ ਸੱਤ ਬਾਈ ਫਸਲਾਂ 'ਤੇ ਜੋ ਹੈ ਐਮ ਐਸ ਪੀ ਮੰਗੀ ਗਈ ਹੈ, ਲੇਕਿਨ ਬਾਈ ਫਸਲਾਂ ਕਿਸਾਨ ਇਸ ਸਮੇਂ ਪੰਜਾਬ ਦੇ ਵਿੱਚ ਪੈਦਾ ਨਹੀਂ ਕਰ ਰਹੇ। ਜਿੰਨੀਆਂ ਫਸਲਾਂ ਪੈਦਾ ਕਰ ਰਹੇ ਨੇ, ਉਹਨਾਂ ਵਿੱਚੋਂ ਪੰਜ ਫਸਲਾਂ 'ਤੇ ਮੋਦੀ ਸਾਹਿਬ ਐਮ ਐਸ ਪੀ ਦੇਣ ਨੂੰ ਤਿਆਰ ਸੀਗੇ। ਜੇਕਰ ਗੱਲ ਕੀਤੀ ਜਾਵੇ ਸੂਬਾ ਸਰਕਾਰਾਂ ਦੀ, ਤਾਂ ਦੂਜੀਆਂ ਸਟੇਟਾਂ ਵਿੱਚ ਵੀ ਜੋ ਸ- ਸਟੇਟ ਸਰਕਾਰ ਹੈ, ਉਹ ਵੀ ਕਿਤੇ ਨਾ ਕਿਤੇ ਕਿਸਾਨਾਂ ਨੂੰ ਚੌਦਾਂ ਫਸਲਾਂ 'ਤੇ ਐਮ ਐਸ ਪੀ ਦੇ ਰਹੀ ਹੈ। ਤਾਂ ਭਗਵੰਤ ਮਾਨ ਸਾਹਿਬ ਨੂੰ ਵੀ ਇਹ ਦੇਖਣਾ ਹੋਵੇਗਾ ਕਿ ਜੇ ਸੈਂਟਰ ਵੱਲੋਂ ਪੰਜ ਫਸਲਾਂ 'ਤੇ ਐਮ ਐਸ ਪੀ ਨੂੰ ਮਨਜ਼ੂਰੀ ਦਿੱਤੀ ਗਈ ਹੈ, ਤਾਂ ਜੇ ਦੋ ਚਾਰ ਫਸਲਾਂ ਰਹਿ ਗਈਆਂ ਤਾਂ ਉਹ ਵੀ ਇਹ ਦੇ ਸਕਦੇ ਨੇ, ਤਾਂ ਹੀ ਕਿਤੇ ਆ ਕੇ ਕਿਸਾਨਾਂ ਦਾ ਕੁਝ ਬਣੇਗਾ। ਅਤੇ ਜੇਕਰ ਗੱਲ ਅ, ਕੀਤੀ ਹੈ ਇੰਡਸਟਰੀ ਦੀ, ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇੰਡਸਟਰੀ ਲਿਆਉਣੀ ਪਵੇਗੀ, ਕਿਸਾਨਾਂ ਵਾਸਤੇ ਰੁਜ਼ਗਾਰ ਪੈਦਾ ਕਰਨਾ ਪਵੇਗਾ, ਤਾਂ ਜੋ ਲੋ- ਜੋ ਕਿਸਾਨਾਂ ਦੇ ਬੱਚੇ ਹਨ ਉਹ ਬਾਹਰ ਨਾ ਜਾਣ ਤੇ ਅਤੇ ਇੱਥੇ ਰਹਿ ਕੇ ਹੀ ਆਪਣਾ ਅ, ਰੁਜ਼ਗਾਰ ਕਰ ਸਕਣ। ਅਤੇ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਦੀ ਹੈ ਅਤੇ ਇਹ ਚਾ ਇਹ ਚਾਹੁੰਦੇ ਨੇ ਕਿ ਜੇ ਅ, ਪੰਜਾਬ ਦੇ ਵਿੱਚ ਵੀ ਬੀਜੇਪੀ ਸਰਕਾਰ ਬਣ ਜੇ, ਤਾਂ ਕਿਤੇ ਨਾ ਕਿਤੇ ਬਹੁਤ ਵੱਡਾ ਕਿਸਾਨਾਂ ਨੂੰ ਅਤੇ ਪੰਜਾਬ ਸਟੇਟ ਨੂੰ ਇਸ ਦਾ ਫਾਇਦਾ ਮਿਲੇਗਾ। ਸੰਗਰੂਰ ਤੋਂ ਗੁਰਿੰਦਰ ਸਿੰਘ, ਬੀਜੀਸੀ ਨਿਊਜ਼।